ਸੁੱਖ ਭਾਬੀ, ਆ ਵੇਖਿਓ ਬੋਤਲ, ਮੈਨੂੰ ਤਾਂ ਲੱਗਣ ਡਿਆ ਕਿ ਇਹਦੀ ਤਰੀਕ ਲੰਘ ਗਈ ਆ, ਤੇ ਮੈਂ ਤਾਂ ਕਿਹਾ ਚੱਲ ਬਣਾ ਕੇ ਦਿੰਨੀ ਆ ਤੁਹਾਨੂੰ।
ਇਹ ਦੀਦੀ ਪਿਛਲੇ ਸਾਲ ਦੀ ਮੈਂ ਵੇਖਦੀ ਇੱਥੇ ਪਈ ਹੈ।
ਲੈ, ਤੇ ਉਦੋਂ ਹੀ ਵਰਤ ਲੈਂਦੇ ਆ, ਐਵੇਂ ਬੋਤਲ ਵੇਖ ਲੈ, ਐਵੇਂ ਵੇਸਟ ਕੀਤੀ ਨਾ, ਪੂਰੀ ਬੋਤਲ ਭਰੀ ਹੈ।
23 ਮਈ 2023 ਤੇ ਲਾਸਟ ਐਕਸਪਾਇਰੀ ਡੇਟ 21 ਮਈ 2024 ਜੀ ਹੋ ਗਈ ਐਕਸਪਾਇਰ ਹੋਈ ਨੂੰ ਤੇ ਸਾਲ ਹੋ ਜਾਣਾ 21 ਤਰੀਕ ਨੂੰ।
ਆਹ ਨਹੀਂ, ਉਹ ਤਾਂ ਮੈਂ ਵੇਖਿਆ ਵਾ ਤੇ ਵੇਖ ਲਾ ਨਵੇਂ ਭਰੀ ਬੋਤਲ ਈ ਉਹ, ਤੇ ਆਪਾਂ ਵੇਖ ਲਾ ਕਿਤੇ ਦੋ ਦਿਨ ਹੀ ਵੱਧ ਨਹੀਂ ਵਰਤ ਸਕਦੇ।
ਸੁੱਟੋ ਪਰਾਂ। ਵੇਖ ਲਓ, ਉਹੀ ਗੱਲ ਵਾ ਪਰ ਸਾਲ ਹੋ ਗਿਆ ਦੀਦੀ ਖਰਾਬ ਹੋਈ ਨੂੰ, ਸੁੱਟ ਦੋ ਪਰਾਂ।
ਡਰ ਲੱਗਦਾ ਵਾ ਨਾ। ਚਲੋ ਉਹ ਤੇ ਹੁਣ ਸੁੱਟ ਹੀ ਦੇਣੀ ਆ।
ਸਾਬੀ ਕੋਲੋਂ ਹੋਰ ਮੰਗਾ ਲਓ, ਜਾਂਦਾ ਹੀ ਆ ਅੱਡੇ 'ਚ ਉਹਨਾਂ ਕੋਲ ਲੈਣਾ, ਆਪੇ ਲਿਆ ਦਿੰਦਾ ਵਾ।
ਆਹੋ, ਮੈਂ ਤਾਂ ਆਖਿਆ, ਮੈਂ ਕਿਹਾ ਚੱਲ ਬਣਾਉਣੀ ਆ ਪਾਣੀ ਤੇ ਮਿਸਤਰੀ ਵੀ ਪੀ ਲੈਣਗੇ ਤੇ ਚਲ ਆਪ ਹੀ ਬੰਦਾ ਪੀ ਲੈਂਦਾ।
ਹਾਂ।
ਹਨਾ, ਤੇ ਨਾਲੇ ਚਲ ਸਵਾਦ ਲੱਗਦਾ ਵਾ।
ਤੇ ਕੋਈ ਨੀ, ਹੋਰ ਮੰਗਾ। ਆ ਦੀ ਤੁਹਾਨੂੰ ਅਨਨੋਨ ਨੰਬਰ ਤੋਂ ਫੋਨ ਆਉਣ ਡਿਆ, ਭਾਜੀ ਦਾ ਤਾਂ ਨਹੀਂ ਹੈ?
ਨਹੀਂ ਨਹੀਂ, ਇਹ ਉਦਾਂ ਹੀ ਆ ਨੰਬਰ ਕੋਈ। ਕੋਈ ਨਹੀਂ, ਮੈਂ ਕੰਪਨੀ ਕੁੰਪਨੀ ਵਾਲੇ ਤੈਨੂੰ ਪਤਾ ਕਰਦੇ ਰਹਿੰਦੇ ਆ।
ਠੀਕ ਆ, ਉਹ ਵੀ ਗੱਲ ਆ।
ਆਹੋ ਨੰਬਰ ਹੁਣ ਕਿਹੜਾ ਪਤਾ ਲੱਗਦਾ ਕਿਹਦਾ ਆਉਣ ਡਿਆ ਤੇ ਕਿਹਦਾ ਨਹੀਂ ਫੋਨ ਆਉਣ ਡਿਆ।
ਉਹੋ ਜਿਹੇ ਕੰਪਨੀ ਵਾਲਿਆਂ ਦੇ ਤੇ ਉਹੋ ਜਿਹੇ ਦੂਜੇ ਨੰਬਰ।
ਆਹੋ, ਦੂਜੇ ਨੰਬਰ ਉਹਨਾਂ ਦਾ ਪਤਾ ਨਹੀਂ ਲੱਗਦਾ।
ਫੇਰ ਆ ਗਿਆ ਦੀਦੀ।
ਆਹੋ, ਤੇ ਇਹਨਾਂ ਨੇ ਕਿੱਥੋਂ ਹਟਣਾ ਫੋਨ ਕਰਨ। ਵੈਲੇ ਬੰਦ ਕਰ ਦਿੰਨੀ ਆ ਕਿਸ ਵਾਰ ਨੂੰ। ਚੱਲ ਫਿਰ ਮੈਂ ਰੱਖ ਦਿੰਨੀ ਆ ਬੋਤਲ।
ਸੁੱਟ ਦੋ ਕਿ ਰੱਖਣੀ ਕਿੱਥੇ ਦੀਦੀ, ਸੁੱਟ ਆ ਉਧਰ ਕੂੜੇ 'ਚ। ਅੰਦਰ ਹੀ ਇਹਨਾਂ ਕੋਈ ਭੁਲੇਖੇ ਨਾਲ ਬਣਾ ਹੀ ਲਵੇ, ਉਹ ਮੰਮੀ ਨਾ ਬਣਾ ਲੇ ਕਿਤੇ, ਜੇ ਸਾਬੀ ਨਾ ਉਧਰੋਂ ਗਰਮੀ ਚ ਆਇਆ ਬਣਾ ਕੇ ਪੀ ਲੇ।
ਸਾਬੀ ਨੇ ਪੀ ਵੀ ਲਈ ਨਾ ਤਾਂ ਵੀ ਨਹੀਂ ਪਤਾ ਲੱਗਣਾ।
ਪਤਾ ਕੀ ਗੱਲ, ਬੰਦੇ ਨੂੰ ਪਤਾ ਨਹੀਂ ਲੱਗਦਾ ਹੁੰਦਾ ਗਰਮੀ 'ਚ ਛੇਤੀ, ਐਕਸਪਾਇਰੀ ਕੌਣ ਵੇਖਦਾ ਅੱਜ ਕੱਲ ਇੰਨੀ। ਜਾਓ ਸੁੱਟ ਦੋ ਪਰੇ, ਕੂੜੇ ਸੁੱਟ ਆਓ।
ਮੈਂ ਤਾਂ ਨਹੀਂ, ਬਣਾ ਲੈਣੇ ਆ, ਮਾਂ ਪੁੱਤ ਪੀ ਲੈਣਗੇ, ਓਦਾਂ ਵੀ ਤੇ ਸਾਰਾ ਦਿਨ ਬੌਂਦਲੇ ਰਹਿੰਦੇ ਆ।
ਨਹੀਂ ਚੱਲਦੀ ਵੀ, ਕੋਈ ਗੱਲ ਨੀ, ਸੁੱਟੋ ਪਰੇ ਇਹਨੂੰ।
ਚਲ ਮੈਂ ਵੇਖੀ ਤਰੀਕ ਲੰਘੀ ਤੇ ਸੁੱਟਣ ਲੱਗੀ ਆ, ਤੇ ਫਿਰ ਵੀ ਮਾਂ ਪੁੱਤਾਂ ਨੇ ਭੁੜਕਣਾ ਵਾ ਕਿ ਕਿਉਂ ਲੱਗੀ ਆ, ਹਾਏ ਪੂਰੀ ਬੋਤਲ ਵਾ, ਕਿਉਂ ਪੈਸੇ ਖਰਾਬ ਕਰਨ ਡਈ। ਤਦੇ ਮੈਂ ਤੈਨੂੰ ਆਖਿਆ ਬਣਾ ਦਿੰਨੀ ਆ, ਜੱਗ ਇੱਕ ਤੇ ਵਾਹਵਾ ਪੀਂਦੇ ਰਹਿਣਗੇ ਦੋਵੇਂ ਜਣੇ ਸਾਰਾ ਦਿਨ।
ਰਹਿਣ ਦੋ, ਕੋਈ ਨੀ। ਠੀਕ ਹੈ।
ਚੱਲ ਸੁੱਟ ਦਿੰਨੀ ਬਾਹਰ ਫਿਰ। ਇੱਧਰ ਰੱਖਦਾ ਬੋਤਲ, ਆਪੇ ਬਾਅਦ ਚ ਬਾਹਰ ਸੁੱਟੀ ਜਾਊਗੀ। ਆਹ ਚਾਚੀ ਦਾ ਨੰਬਰ ਹੀ ਆ। ਚਾਚੀ ਆ ਵੀ ਗਈ ਜਿਹੜੀ ਮੈਨੂੰ ਫੋਨ ਲਾਉਣ ਡਈ ਆ। ਸ਼ੁਕਰ ਕਰ ਸੁੱਖ ਨੂੰ ਨਹੀਂ ਪਤਾ ਲੱਗਾ ਕਿ ਕਿਹਦਾ ਨੰਬਰ ਵਾ। ਜੇ ਮੈਂ ਸੇਵ ਕੀਤਾ ਹੁੰਦਾ ਨਾ ਤਾਂ ਉਸ ਵੇਲੇ ਉਹਨੂੰ ਪਤਾ ਲੱਗ ਜਾਣਾ, ਉਹਨੇ ਉਸ ਵੇਲੇ ਪੁੱਛਣ ਲੱਗ ਪੈਣਾ ਕਿ ਦੀਦੀ ਚਾਚੀ ਤੁਹਾਨੂੰ ਕਾਹਤੋਂ ਫੋਨ ਕਰਨ ਡਈ। ਸਾਰਾ ਭਾਂਡਾ ਫੁੱਟ ਜਾਣਾ ਹੁਣ। ਹੈਲੋ, ਸਤਿ ਸ਼੍ਰੀ ਅਕਾਲ ਚਾਚੀ ਜੀ। ਹੋਰ ਸੁਣਾਓ, ਠੀਕ ਜੇ? ਆ ਗਏ ਤੁਸੀਂ? ਅੱਛਾ ਅੱਛਾ, ਤੇ ਤੁਸੀਂ ਮੈਨੂੰ ਫੋਨ ਕਰਨ ਡੇ, ਮੈਂ ਤੁਹਾਨੂੰ ਆਪੇ ਫੋਨ ਕਰ ਲੈਣਾ। ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਜਦੋਂ ਤੁਹਾਨੂੰ ਪਤਾ ਕੋਈ ਕੰਮ ਦੀ ਗੱਲ ਕਰਨੀ ਤੇ ਮੈਸੇਜ ਕਰਿਆ ਕਰੋ। ਹਾਏ, ਫੋਨ 24 ਘੰਟੇ ਮੇਰੇ ਕੋਲ ਥੋੜਾ ਰਹਿਣਾ ਹੁੰਦਾ ਵਾ, ਤੁਹਾਨੂੰ ਪਤਾ ਸੁੱਖ ਹੀ ਫੋਨ ਫੜ ਲੈਂਦੀ ਹੈ।
ਹੁਣ ਵੀ ਉਹ ਚਲਾਉਣ ਡਈ ਫੋਨ ਕੇ ਰੱਖਣ ਡਈ, ਆਂਦੀ ਦੀਦੀ ਨੰਬਰ ਕੋਈ ਆਉਣ ਡਿਆ ਫੋਨ ਤੇ। ਮੈਂ ਕਿਹਾ ਅੱਧਾ ਕੰਪਨੀ ਦਾ। ਨਹੀਂ ਨਹੀਂ, ਨਾਂ ਨਹੀਂ ਮੈਂ ਭਰਿਆ। ਜੇ ਮੈਂ ਨਾ ਭਰਦੀ ਤੇ ਜਿੰਨੀਆਂ ਤੁਹਾਡੀਆਂ ਸਾਰਾ ਦਿਨ ਮਿਸ ਕਾਲਾਂ ਹੁੰਦੀਆਂ, ਉਹਨਾਂ ਨੇ ਤੇ ਗਲ ਪਿਆ ਨਹੀਂ ਤੁਹਾਡੇ ਲੱਥਣਾ ਕਿ ਚਾਚੀ ਨਾਲ ਇੰਨੀ ਗੱਲ ਕਾਹਦੀ ਕਰਦੀ ਹੈ। ਤੇ ਹੋਰ ਚੱਲ ਕੋਈ ਗੱਲ ਨਹੀਂ, ਹੋਣਾ ਵਾ। ਹੁਣ ਜੇ ਮੈਂ ਚਾਚੀ ਆਈ ਨਾ ਤੇ ਇਹਨਾਂ ਨੇ ਕਹਿਣਾ ਕਿ ਦੁਪਹਿਰੇ ਪਤਾ ਨਹੀਂ ਕਿੱਥੇ ਨਿਕਲ ਗਈ ਆ। ਆਹੋ, ਸਾਰੇ ਜਾਣੇ ਘਰੇ ਹੀ ਆ, ਜਾਗਣ ਡੇ ਆ। ਜਾਂ ਤਾਂ ਰੁਕ ਜਾਓ ਕੁਛ ਟਾਈਮ, ਹੁਣ ਕੰਮ ਧੰਦਾ ਨਿਬੜ ਗਿਆ ਵਾ ਨਾ ਤੇ ਸੁੱਖ ਨੇ ਵੀ ਲੰਮੀ ਪੈ ਜਾਣਾ ਤੇ ਮੰਮੀ ਨੇ ਵੀ ਸੌਂ ਜਾਣਾ ਵਾ। ਆਹੋ, ਮਿਸਤਰੀਆਂ ਨੇ ਤਾਂ ਆਪਣੇ ਕੰਮ ਲੱਗੇ ਰਹਿਣਾ ਵਾ। ਨਹੀਂ, ਠਹਿਰ ਕੇ ਫਿਰ ਮੈਂ ਆਉਂਦੀ ਆ। ਹਾਂਜੀ ਹਾਂਜੀ, ਕੋਈ ਗੱਲ ਹੀ? ਚਲੋ ਕੋਈ ਨਹੀਂ, ਇੱਥੇ ਆਣ ਕੇ ਸੌਂਦੀ ਆ। ਤੁਹਾਨੂੰ ਪਤਾ ਫੋਨ ਤੇ ਗੱਲ ਕਰਨ ਦੇ ਨਾਲ ਤੁਹਾਨੂੰ ਪਤਾ ਕੰਧਾਂ ਦੇ ਵੀ ਕੰਨ ਹੁੰਦੇ ਆ। ਬਾਕੀ ਤੁਸੀਂ ਆਪ ਸਿਆਣੇ ਹੋ। ਚਲ ਕੋਈ ਨਹੀਂ, ਆਉਂਦੀ ਆ ਠਹਿਰ ਕੇ, ਤੇ ਫੋਨ ਨਾ ਲਾਇਓ ਹੁਣ ਮੇਰੇ ਫੋਨ ਤੇ, ਮੈਂ ਆਪੇ ਆ ਜਾਣਾ ਵਾ। ਘੰਟੇ ਅੱਧੇ ਘੰਟੇ ਤੱਕ ਮੈਂ ਆ ਜਾਣਾ ਵਾ, ਬਸ ਫੋਨ ਨਾ ਕਰਿਓ ਤੁਸੀਂ। ਠੀਕ ਆ, ਠੀਕ, ਹਾਂਜੀ। ਕੁਛ ਨਹੀਂ ਹਾਲ। ਹਾਲੇ ਤਾਂ ਸੁੱਖ ਮੈਨੂੰ ਨੰਬਰ ਦੱਸਣ ਡਈ, ਜੇ ਸੁੱਖ ਫੋਨ ਚੁੱਕ ਲੈਂਦੀ, ਸੁੱਖ ਨੇ ਚਾਚੀ ਦੀ ਆਵਾਜ਼ ਝੱਟ ਪਛਾਣ ਲੈਣੀ। ਚਾਚੀ ਸੱਦਣ ਡਈ, ਕੋਈ ਗੱਲ ਹੀ ਹੋਣੀ ਆ। ਇੱਕ ਸੋਚਣ ਡਈ ਚੱਲ ਜਾ, ਤੇ ਪਰ ਜੇ ਮੈਂ ਚੱਲ ਗਈ ਨਾ ਉਸੇ ਵੇਲੇ ਪੁੱਛ ਉੜਕਾ ਲੱਗ ਜਾਣਾ ਇਹਨਾਂ ਨੂੰ, ਪਤਾ ਨਹੀਂ ਕਿੱਥੇ ਗਈ ਹੈ। ਸਾਰੀ ਕੀਤੀ ਕਤਰੀ ਖੂਹ 'ਚ ਪੈ ਜਾਣੀ ਆ। ਚੱਲ ਕੋਈ ਗੱਲ ਨਹੀਂ, ਠਹਿਰ ਕੇ ਜਾਨੀ। ਹੁਣ ਤੇ ਸੁੱਖ ਦੇ ਲਾਗੇ ਗੱਲੀ ਗੁੱਲੀ ਲੱਗਣੀ, ਉਦੋਂ ਸੁੱਖ ਨੇ ਲੰਮੇ ਪੈ ਜਾਣਾ। ਮਾਤਾ ਵੀ ਰਸੋਈ ਚ ਡਈ, ਉਹਨੇ ਵੀ ਥੱਕ ਜਾਣਾ, ਉਹਨੇ ਵੀ ਪੈਣਾ ਹੀ ਆ ਲੰਮੇ ਹੁਣ। ਠਹਿਰ ਕੇ ਜਾਨੀ ਫਿਰ ਘੜੀ, ਨਾਲੇ ਉਦੋਂ ਨੂੰ ਸ਼ਾਂਤੀ ਜਿਹੀ ਹੁੰਦੀ ਬਹੁਤ ਦੁਪਹਿਰੇ।
ਫੋਨ ਤੇ ਮੈਂ ਕਰ ਲਿਆ ਪੰਮ ਨੂੰ, ਕਹਿੰਦੀ ਮੈਂ ਆਉਣੀ ਆ ਚਾਚੀ, ਠਹਿਰ ਕੇ ਜਰਾ ਕੁ। ਕਿੱਥੇ ਰੱਖਾਂ ਫੋਨ? ਚੱਲ ਇੱਥੇ ਰੱਖ ਦਿੰਦੀ, ਫਿਰ ਅੰਦਰ ਰੱਖਦੀ ਬਾਅਦ ਚ। ਚਾਦਰ ਸਵਾਰੀ ਕਰ ਲਾਂ। ਕਿੱਦਾਂ ਵੇਖਾਂ ਹਾਂ, ਹਵਾ ਨਾਲ ਸਾਰੀ ਇਕੱਠੀ ਹੋ ਗਈ ਹੈ। ਕਹਿ ਤੇ ਦਿੰਦੇ ਚੱਲ ਬੰਦਾ ਬਾਹਰ ਘੜੀ ਬਹਿ ਜਾਂਦਾ ਵਾ, ਪਰ ਬਾਹਰ ਵੀ ਹਵਾ ਹੀ ਬੜੀ ਵਗਦੀ ਹੈ ਤੇ ਬਿਸਤਰਿਆਂ ਦਾ ਵੀ ਸੱਤਿਆਨਾਸ਼ ਮਾਰਿਆ ਜਾਂਦਾ। ਆਂਦੀ ਨਾ ਆਉਣੀ ਹੁਣੇ, ਪਤਾ ਨਹੀਂ ਕਦੋਂ ਕੁ ਤੱਕ ਆਉਂਦੀ ਹੈ। ਚੱਲ 10 ਮਿੰਟ ਬੈਠਨੀ ਇੱਥੇ, ਸ਼ਾਇਦ ਆ ਹੀ ਜਾਵੇ, ਫੇਰ ਅੰਦਰ ਜਾਂਦੀ ਹਾਂ।
ਕੀ ਕਰਨ ਡੇ ਮੈਂ ਤੁਸੀਂ?
ਫੁਲਕੇ ਬਣਾਉਣ ਡਈ।
ਫੁਲਕੇ? ਮਿਸਤਰੀ ਰੋਟੀ ਖਾਣੀ?
ਹਾਂ, ਮਿਸਤਰੀ ਦੀ ਰੋਟੀ ਬਸ ਬਣ ਗਈ ਆ, ਆਖਣ ਡਏ ਸੀ 12 ਵਜੇ ਤੋਂ ਪਹਿਲਾਂ ਪਹਿਲਾਂ ਮੈਨੂੰ ਰੋਟੀ ਦੇ ਦਿਓ, ਸਾਨੂੰ ਭੁੱਖ ਲੱਗ ਜਾਂਦੀ ਹੈ ਤੇ ਉਹ।
ਤੇ ਉਹ ਹੁਣ ਕੋਈ ਮਾੜੇ ਦਿਨਾਂ ਦਾ ਕੰਮ ਰਹਿ ਗਿਆ ਵਾ ਤੇ ਉਹਨਾਂ ਨੇ ਹੁਣੇ ਮੈਨੂੰ ਸੁਣਾ ਦਿੱਤਾ ਵਾ, ਕਹਿੰਦੇ 1 ਵਜੇ ਨਾਲ ਅਸੀਂ ਰੋਟੀ ਖਾਣੀ ਆ ਤੇ ਤੁਸੀਂ ਕੋਈ ਗੱਲ ਨਹੀਂ 1 ਵਜੇ ਨਾਲ ਰੋਟੀ ਬਣਾਇਓ ਤੇ ਨਾ ਫੁਲਕੇ ਲਾਓ, ਹਲੇ ਠੰਡੇ ਹੋ ਜਾਣੇ ਜੇ।
ਪਹਿਲਾਂ ਮੈਨੂੰ ਸੁਣਾ ਦੇ ਗਿਆ ਵੀ ਟਾਈਮ ਨਾਲ ਰੋਟੀ ਲਾ ਦਿਓ, ਤੈਨੂੰ ਸੁਣਾ ਦਿੱਤਾ ਵੀ ਲੇਟ ਲਾਇਓ, ਇਹ ਕੀ ਚੱਕਰ?
ਸ਼ਿਮਲਾ ਮਿਰਚ ਬਣਾਈ ਆ?
ਹਾਂ, ਸ਼ਿਮਲਾ ਮਿਰਚ ਬਣਾਈ।
ਲੈ, ਸਬਜ਼ੀ ਤਾਂ ਲੱਗਦਾ ਬੜੀ ਸਵਾਦ ਬਣਾਈ ਆ ਤੁਸੀਂ, ਪਰ ਫੁਲਕੇ ਨਾ ਲਾਓ, ਠੰਡੇ ਹੋ ਜਾਣੇ ਆ।
ਚਲੋ ਹੁਣ ਆ ਜਿਹੜਾ ਵੇਲਿਆ ਇਹ ਫੁਲਕਾ ਲਾਣਾ।
ਚਲ ਕੋਈ ਗੱਲ ਨਹੀਂ, ਫੇਰ ਤੁਹਾਨੂੰ ਪਤਾ ਕਿੰਨਾ ਕੰਮ ਪੈਣਾ, ਫੇਰ ਰਸੋਈ ਕਿੱਦਾਂ ਭਰੀ ਆ, ਤੇ ਜਾਓ 10 ਮਿੰਟ ਲੰਮੇ ਪੈ ਲਓ ਘੜੀ।
ਲੰਮੇ ਪੈ ਜਾ, ਅਜੇ ਭਾਂਡੇ ਵੇ ਮੇਰੇ ਕਿੰਨੇ ਧੋਣ ਵਾਲੇ ਪਏ ਆ ਤੇ ਰੋਟੀ ਬਣਾਉਣ ਡਈ ਆ।
ਚੱਲ ਕੋਈ ਗੱਲ ਨਹੀਂ, ਭਾਂਡੇ ਤੋਂ ਧੋਣੇ ਆ ਨਾ ਤੇ ਮੈਂ ਧੋ ਦਿੰਨੀ ਆ ਅੱਜ, ਮੈਂ ਵੀ ਕਰ ਲੈਣੀ ਮਾੜਾ ਮੋਟਾ, ਫਿਰ ਤੁਸੀਂ ਮੈਂ ਤੇ ਸਾਰਾ ਦਿਨ ਬੈਠੀ ਰਹਿੰਦੀ ਆ। ਤਾਂ ਅੱਜ ਮੇਰਾ ਵੀ ਸਰੀਰ ਠੀਕ ਹੈ, ਕੋਈ ਨਹੀਂ ਮੈਂ ਮਾੜਾ ਜਿਹਾ ਕੰਮ ਕਰ ਦਿੰਨੀ ਆ ਤੇ ਜਾਓ ਤੁਸੀਂ ਜਾ ਕੇ ਤੇ ਘੜੀ ਰੈਸਟ ਕਰ ਲਓ।
ਤੂੰ ਭਾਂਡੇ ਧੋ ਦੇਂਗੀ?
ਆਹੋ, ਭਾਂਡੇ ਮੈਂ ਧੋ ਲੈਣੇ ਆ, ਪਤਾ ਕਿਉਂ, ਜਦੋਂ ਫਿਰ ਮਿਸਤਰੀ ਡਹਿਣਗੇ ਨਾ ਉਦੋਂ ਫਿਰ ਫੁਲਕੇ ਲਾ ਲਿਓ ਚਾਰ। ਆ ਜਾਇਓ ਫਿਰ ਮੈਂ ਆਵਾਜ਼ ਦੇ ਦੂੰਗੀ।
ਜੇ ਕਹਿਨੀ ਆ ਤੇ ਚੱਲ ਜਾਨੀ, ਓਦਾਂ ਤੇ ਕੰਮ ਬੜਾ ਪਿਆ ਮੇਰਾ, ਤੇ ਇਰਾਦਾ ਰਸੋਈ ਸਾਫ਼ ਕਰਕੇ ਫੇਰ ਹੀ ਨਿਕਲਦੀ ਰਸੋਈ ਚੋਂ।
ਨਹੀਂ ਕੋਈ ਗੱਲ ਨਹੀਂ, ਜਾਓ ਤੁਸੀਂ ਘੜੀ ਲੰਮੇ ਪੈ ਲਓ, ਫਿਰ ਕੋਈ ਵੀ ਗੱਲ ਹੋ ਜੇ ਤੁਸੀਂ ਇਹੀ ਕਹਿੰਦੇ ਹੋ ਕਿ ਸਾਰਾ ਦਿਨ ਮੈਨੂੰ ਕੰਮ ਡਾਈ ਰੱਖਦੇ, ਮੈਨੂੰ ਡਾਈ ਰੱਖਦੀ ਹੈ, ਮੈਨੂੰ ਤੁਸੀਂ ਹਰ ਵੇਲੇ ਬੁਰੇ ਬਣਾਉਂਦੇ ਹੋ।
ਤੇ ਮੈਂ ਕਿਹੜੀ ਆਵਾਜ਼ ਦਿੱਤੀ ਕੋਈ ਕੰਮ ਕਰਨ ਨੂੰ, ਮੈਂ ਤੇ
ਆਵਾਜ਼ ਦੇਣ ਦੀ ਕੀ ਲੋੜ ਆ, ਮੈਨੂੰ ਉਦਾਂ ਹੀ ਪਤਾ ਲੱਗ ਗਿਆ ਆ। ਇੱਕ ਫੁਲਕਾ ਸੇਕ ਦਿੰਨੀ ਆ ਮੈਂ ਤਾਂ ਬਾਕੀ ਫਿਰ ਰਹਿਣ ਦੋ। ਲੈ ਮਿਸਤਰੀ ਨੇ ਤਾਂ ਰੋਟੀ ਹੁਣੇ ਹੀ ਖਾਣੀ ਆ, ਤੇ ਮੈਂ ਕਹਿ ਦਿੱਤਾ ਕਿ ਉਹਨਾਂ ਨੇ 1 ਵਜੇ ਨਾਲ ਖਾਣੀ ਆ। ਚੱਲ ਅੱਗੇ ਵੀ ਤੇ 1 ਵਜੇ ਨਾਲ ਖਾਂਦੇ ਆ, ਇਹਨਾਂ ਨੂੰ ਕਿਹੜੀ ਛੇਤੀ ਭੁੱਖ ਲੱਗ ਗਈ ਆ। ਹੁਣ ਇਹਨੇ ਘੜੀ ਲੰਮੇ ਪੈ ਜਾਣਾ ਵਾ ਤੇ ਮਿੰਟ 10 ਲੱਗਣੇ ਆ। ਪਹਿਲਾਂ ਚਾਚੀ ਘਰੋਂ ਹੋਣੀ ਆ, ਬਾਅਦ ਚ ਆਣ ਕੇ ਵੇਹਨੀ ਆ ਰਸੋਈ ਦਾ ਕੰਮ, ਕੁਛ ਨਹੀਂ ਹੁੰਦਾ ਕਿਤੇ। ਪਤਾ ਕਿਉਂ, ਚਾਚੀ ਨੇ ਵੀ ਹੁਣ ਪਤਾ ਨਹੀਂ ਕਿਹੜੀ ਗੱਲ ਕਰਨੀ ਕਿਹੜੀ ਨਹੀਂ ਕਰਨੀ। ਉਹਦੇ ਫੋਨ ਤੋਂ ਵੀ ਲੱਗਣ ਡਿਆ ਕਿ ਕੋਈ ਜ਼ਰੂਰੀ ਗੱਲ ਕਰਨੀ ਆ, ਤੇ ਪਹਿਲਾਂ ਉਹਦੀ ਗੱਲ ਸੁਣ ਆਉਂਦੀ ਆ। ਜੇ ਉਹਦੀ ਗੱਲ ਨਾ ਸੁਣੀ ਤਾਂ ਉਹ ਮੈਨੂੰ ਹੁੜਕ ਜਿਹੀ ਲੱਗੀ ਰਹਿਣੀ, ਪਤਾ ਨਹੀਂ ਕੀ ਗੱਲ ਆ ਤੇ ਕੀ ਨਹੀਂ। ਰੋਟੀਆਂ ਤੇ ਆਣ ਕੇ ਵੀ ਲੱਥ ਜਾਣਗੀਆਂ, ਭਾਂਡੇ ਹੀ ਆ ਨਾ ਬਾਅਦ ਚ ਆਪੇ ਧੋ ਲੂਗੀ, ਧੋ ਲੂਗੀ, ਧੋ ਲੂਗੀ, ਨਹੀਂ ਤੇ ਫਿਰ ਮਾੜੇ ਮੋਟੇ ਧਵਾ ਦੂ, ਧਵਾਉਣੇ ਤੇ ਪੈਣੇ ਹੀ ਆ ਹੁਣ। ਜੇ ਨਾ ਧੋਤੇ ਤੇ ਫਿਰ ਵੀ ਸ਼ੱਕ ਹੋ ਜਾਣਾ। ਆਟਾ ਰੱਖ ਕੇ ਨਾ ਫਰਿੱਜ 'ਚ ਤਾਂ ਨਿਕਲ ਜਾਣੀ ਆ ਚੁੱਪ ਚਪੀਤੀ, ਬਾਅਦ ਚ ਵੇਖੀ ਜਾਊਗੀ। ਭਾਜੀ ਹਲੇ ਥੋੜਾ ਜਿਹਾ ਕੰਮ ਕਰ ਲਓ, ਰੋਟੀ ਤੁਹਾਨੂੰ 1 ਵਜੇ ਨਾਲ ਮਿਲਣੀ ਆ। ਹਲੇ ਨਾ ਸਬਜ਼ੀ ਨਹੀਂ ਹੈ ਤੇ ਸਹੀ ਹੈ ਭਾਜੀ, ਹਲੇ ਸਬਜ਼ੀ ਬਣ ਡਈ ਹੈ ਤੇ ਉਹਨਾਂ ਚਿਰ ਤੁਸੀਂ 10 ਮਿੰਟ ਅੰਦਰ ਬੈਠੇ ਰਹਿਣਾ, ਤੁਹਾਡਾ ਸੋ ਕੰਮ ਨਿਬੜ ਜਾਊਗਾ।
ਕੋਈ ਗੱਲ ਨਹੀਂ, ਕੰਮ ਅੱਜ ਦਿਹਾੜੀ ਦੀ ਆ, ਅਸੀਂ ਬਹਿ ਜਾਂਗੇ ਤੇ ਤੁਸੀਂ ਪਕਾਓ ਰੋਟੀ, ਅਸੀਂ ਬਹਿ ਕੇ ਖਾਵਾਂਗੇ, ਖਾਣੀ ਹੋਣੀ ਜਾ ਕੇ।
ਚਲੋ ਕੋਈ ਗੱਲ ਨਹੀਂ, ਫਿਰ ਤੁਸੀਂ ਅੰਦਰ ਬਹੁਤ ਰੋਟੀ ਫਿਰ ਆ ਜਾਂਦੀ ਆ, 10-20 ਮਿੰਟ ਵੱਧ ਘੱਟ ਵੀ ਹੋ ਹੀ ਜਾਂਦੇ ਆ।
ਹਾਂਜੀ, ਕੋਈ ਨਹੀਂ, ਕੋਈ ਨਹੀਂ, ਕੰਮ 'ਚ ਬਹਿ ਜਾਂਗੇ ਜੀ।
ਆਹੋ ਕੋਈ ਨਹੀਂ, ਬੈਠੋ ਫਿਰ।
ਨਹੀਂ ਵਾਵਾ ਇੱਥੇ ਨਾਲੇ ਨਾ ਛਾਂ ਵਾ ਤੇ ਨਾਲੇ ਹਵਾ ਵਗਣ ਡਈ ਆ ਤੇ ਇੱਥੇ ਬਹਿ ਜੂਗੀ। ਕੰਮ।
ਚਾਚੀ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੇ?
ਹਾਂ ਹਾਂ, ਵਧੀਆ।
ਲਿਆਓ ਮੈਂ ਢਵਾਉਣੀ।
ਤੇਰੀ ਉਡੀਕ ਚ ਡਈ ਹਾਂ ਤਿਆਰੀ ਕਰਨ, ਮੈਂ ਕਿਹਾ ਪੰਮ ਨੇ ਆਉਣਾ ਵਾ।
ਅੱਛਾ ਅੱਛਾ।
ਤੇ ਮੈਂ ਕਿਹਾ ਚੱਲ ਆ ਮੈਂ ਮੰਜਾ ਡਾਹ ਲੈਣੀ ਇੱਥੇ, ਨਾਲੇ ਹਵਾ ਵਗਣ ਡਈ ਆ।
ਨਹੀਂ ਅੰਦਰ ਤੇ ਨਾ ਤਵਾੜ ਹੀ ਬੜਾ ਵਾ।
ਤਵਾੜ ਲੱਗਣ ਡਿਆ। ਹਾਂ, ਪੈਰ ਕੱਢ ਲਾ ਉਹਨੇ ਬਾਜੀ ਪੈ ਜੇ।
ਨਹੀਂ ਨਹੀਂ, ਉਹ ਨਾ ਦਰਵਾਜ਼ਾ ਵੀ ਤੁਹਾਡਾ ਢੋਲ ਆ।
ਧੋ ਦੇ।
ਮੈਂ ਫੇਰ ਨਾ ਮੇਰੇ ਮਗਰੇ ਆ ਜੇ ਕੋਈ ਜਾਣਾ।
ਹਾਂ, ਹੋਰ ਕਿੱਦਾਂ, ਠੀਕ ਠਾਕ?
ਹਾਂਜੀ ਹਾਂਜੀ, ਤੁਸੀਂ ਦੱਸੋ।
ਚੱਲ ਵਧੀਆ ਪੁੱਤ।
ਚਲੋ ਵਧੀਆ ਚਾਹੀਦਾ ਵਾ। ਤੇ ਕਿੱਦਾਂ ਫਿਰ ਗੌਰਵ ਭਾਈ ਦਾ ਕੰਮ ਠੀਕ ਠਾਕ ਹੁਣ?
ਹਾਂ, ਵਧੀਆ ਵਾ।
ਪਹੁੰਚ ਗਿਆ, ਜੀ ਜੂ ਲੱਗਾ ਵਾ?
ਹਾਂਜੀ ਹਾਂਜੀ, ਲੱਗ ਗਿਆ ਜੀ। ਉੱਥੇ ਉਹਦੇ ਪਾਪਾ ਦਾ ਦੋਸਤ, ਉਹਨਾਂ ਦੇ ਕੋਲ ਆ।
ਚਲ ਠੀਕ। ਠੀਕ ਆ ਠੀਕ ਆ। ਤੇ ਉਦਾਂ ਮੈਂ ਤੁਹਾਡੇ ਨਾਲ ਗੁੱਸੇ ਆ, ਵੇਖ ਲਓ।
ਹਾਂਜੀ ਹਾਂਜੀ। ਕਾਹਦੀ ਗੱਲ?
ਤੁਸੀਂ ਵੇਖ ਲਓ ਮੈਨੂੰ ਦੱਸ ਕੇ ਵੀ ਨਹੀਂ ਗਏ, ਮੈਂ ਤੁਹਾਨੂੰ ਨਿੱਕੀ ਨਿੱਕੀ ਆਪਣੀ ਗੱਲ ਸਾਰੀ ਦੱਸਣੀ।
ਦੱਸਾਂ ਕੀ ਗੱਲ ਮੇਰੇ ਪੁੱਤ, ਇੱਕ ਤੇ ਜਾਣ ਚੱਕ ਕੰਮ ਬਣ ਗਿਆ ਤੇ ਟਾਈਮ ਹੀ ਨਹੀਂ ਲੱਗਾ ਹੈਗਾ ਦੱਸਣ ਦਾ, ਦੱਸਣਾ ਤਾਂ ਹੈਗਾ ਸੀ।
ਹੂੰ।
ਹੈਂ, ਨਾਲੇ ਤੇਰੇ ਕੋਲ ਥੋੜਾ ਮੈਂ ਲੁਕਾ ਰੱਖਣਾ ਸੀ।
ਨਹੀਂ ਚਲੋ ਇਹ ਤੇ ਹੈ ਵਾ। ਨਹੀਂ ਲੁਕਾ, ਬੜੀ ਖੁਸ਼ੀ ਹੋਈ ਕਿ ਚਲ ਕੋਈ ਨੀ, ਆਪਣਾ ਕੋਈ ਭੈਣ ਭਰਾ ਕੰਮ ਤੇ ਲੱਗਾ ਤੇ ਮੌਜ ਲੱਗਦੀ ਹੈ।
ਹਾਂ ਹਾਂ, ਕਿਉਂਕਿ ਤੇਰੇ ਨਾਲ ਤੇ ਮੇਰੀ ਇੱਕ ਗੱਲ ਆ, ਤੈਨੂੰ ਪਤਾ ਤਾਂ ਹੈਗਾ ਹੀ ਸਾਰਾ ਕੁਛ ਹਨਾ।
ਹਾਂਜੀ ਹਾਂਜੀ, ਨਹੀਂ ਇਹ ਤੇ ਹੈ ਹੀ ਆ। ਤੇ ਚਾਚੀ ਮੇਰੀ ਗੱਲ ਸੁਣੋ, ਤੁਸੀਂ ਹੁਣ ਫੋਨ ਕਰਤਾ ਸੀ ਨਾ ਤੇ ਮੈਂ ਲੱਕੋ ਫਾਹੀ ਆ ਚੱਲੀ।
ਹਾਂ,
ਸੁੱਖ ਨੇ ਨੰਬਰ ਵੇਖ ਲਿਆ ਸੀ ਤੇ ਉਸ ਵੇਲੇ ਡੈ ਪਈ।
ਕਿਉਂ, ਕੀ ਹੋਇਆ?
ਜੇ ਮੈਂ ਉੱਤੇ ਸੇਵ ਕੀਤਾ ਹੁੰਦਾ ਤੁਹਾਡਾ ਨਾਂ ਤੇ ਉਹਨੇ ਮਿੰਟੋ ਮਿੰਟ ਹੀ ਮੇਰੇ ਗਲ ਪੈਣਾ ਸੀ।
ਅੱਛਾ, ਨਾ ਪੜ ਲੈਣਾ ਸੀ ਉਹ।
ਆਹੋ, ਤੇ ਤਦ ਮੈਂ ਤੁਹਾਨੂੰ ਅੱਗੇ ਵੀ ਕਹਿਣ ਡਈ, ਤੁਹਾਨੂੰ ਫੋਨ 'ਚ ਵੀ ਤਦ ਤੁਹਾਨੂੰ ਮੈਂ ਇਹ ਗੱਲ ਕਹੀ ਕਿ ਫੋਨ ਕਰਨਾ, ਫੋਨ ਨਾ ਕਰਿਆ ਕਰੋ, ਮੈਸੇਜ ਕਰ ਦਿਆ ਕਰੋ, ਮੈਂ ਆਪੇ ਤੁਹਾਨੂੰ ਫੋਨ ਲਾ ਲੈਣਾ।
ਤੇ ਮੈਂ ਤਾਂ ਆਖਿਆ ਫੋਨ ਤੁਹਾਡੇ ਕੋਲ ਹੀ ਹੁੰਦਾ, ਕਿਹੜਾ ਕਿਸੇ ਨੇ ਵੇਖਣਾ ਵਾ। ਮੈਂ ਤਾਂ ਕੀਤਾ ਫੋਨ ਵੀ ਚੱਲ ਹੁਣ ਮੈਂ ਆ ਗਈ ਤੇ ਆ ਜਾਣ।
ਤੇ ਤੇ ਫੋਨ ਤੁਸੀਂ ਕੀਤਾ ਕਾਹਦੇ ਵਾਸਤੇ? ਮੈਨੂੰ ਤਾਂ ਟੈਨਸ਼ਨ ਪੈ ਗਈ।
ਮੈਂ ਤਾਂ ਤੁਹਾਨੂੰ ਪਤਾ ਵੀ ਮੈਂ ਤੁਹਾਨੂੰ ਜੇ ਕਰਕੇ ਸੱਦਿਆ ਸੀ, ਕੋਈ ਮਤਲਬ ਕੋਈ ਗੱਲਬਾਤ ਕਿਸੇ ਨੇ ਸ਼ੱਕ ਤਾਂ ਨਹੀਂ ਹੋਇਆ ਮੇਰੇ ਤੇ?
ਨਹੀਂ ਨਹੀਂ, ਸ਼ੱਕ ਤੁਹਾਡੇ ਤੇ ਕਾਹਦਾ ਹੋਣਾ ਵਾ?
ਹਾਂ,
ਮੈਂ ਸ਼ੱਕ ਹੋਣ ਦਿੰਨੀ, ਇਹ ਥੋੜੀ ਗੱਲ ਹੈਗੀ ਕਿ ਜੇ ਤੁਸੀਂ ਜ਼ਿੰਮੇਵਾਰੀ ਇੰਨੀ ਕੰਮ ਦੀ ਚੁੱਕੀ ਆ ਤੇ।
ਮੈਂ ਕਿਹਾ ਉਹਨੇ ਕਿਸੇ ਨੂੰ ਮੈਂ ਕਿਹਾ ਹੁਣ ਕਿਸੇ ਨੂੰ ਸ਼ੱਕ ਹੋ ਜਾਏ ਵੀ ਆਹ ਵੀ ਕਿਸੇ ਨੇ ਇਹਨੂੰ ਸੱਦਿਆ ਵਾ, ਕੋਈ ਗੱਲਬਾਤ ਤੇ ਨਹੀਂ ਕਰਦੇ।
ਹਾਂ ਚਾਚੀ, ਮੈਨੂੰ ਇਹ ਤੇ ਗੱਲ ਹੈਗੀ ਆ ਕਿ ਵਾਕਿਆ ਕਿਸੇ ਨੂੰ ਸ਼ੱਕ ਨਹੀਂ ਹੋਇਆ।
ਹਾਂ, ਅੱਛਾ,
ਤੇ ਪਰ ਤੁਸੀਂ ਕੋਈ ਏਦਾਂ ਬਾਰ-ਬਾਰ ਗੱਲ ਕਰਨ ਡੇ, ਮੈਂ ਤਾਂ ਆਪਣੇ ਦਿਮਾਗ 'ਚ ਨਹੀਂ ਸੋਚਦੀ ਇਹ ਗੱਲਾਂ ਨੂੰ ਹੈਗੀ।
ਤੁਸੀਂ ਤੇ ਨਹੀਂ ਸੋਚਦੇ, ਤੇ ਉਹ ਤਾਂ ਭਾਵੇਂ ਸੋਚਦੇ ਹੋਣਗੇ ਵੀ ਇੰਨੀਆਂ ਗੱਲਾਂ ਤੈਨੂੰ ਕਿੱਥੋਂ ਪਤਾ ਲੱਗੀਆਂ।
ਓਦਾਂ ਚਾਚੀ ਇੱਕ ਗੱਲ ਵਾ, ਮੈਂ ਵੇਲੋ ਤੁਹਾਡਾ ਦੇਣ ਨਹੀਂ ਉਹ ਦੇ ਸਕਦੀ, ਜਿੱਦਾਂ ਮਰਜ਼ੀ ਹੈ ਨਾ, ਤੁਸੀਂ ਕਿੱਦਾਂ ਦਿਮਾਗ ਚਲਾਇਆ ਵੇਲੋ, ਜੇ ਮੈਂ ਚਲੋ ਪਤਾ ਕੀਤਾ, ਤੁਸੀਂ ਸਾਰੀ ਗੱਲ ਮੈਨੂੰ ਦੱਸੀ ਆ।
ਹਾਂ ਹਾਂ, ਤੇ ਆਹ ਦੱਸੀ ਆ।
ਤੇ ਜੇ ਤੁਸੀਂ ਨਾ ਨਾ ਉਦਣ ਘਰ ਹੁੰਦੇ ਤੇ ਮੈਂ ਉੱਥੇ ਐਂਟਰੀ ਨਹੀਂ ਕਰ ਸਕਦੀ।
ਹਾਂ ਹਾਂ, ਇੰਟਰਵਿਊ ਕਿੱਥੋਂ ਕਰ ਸਕਦੇ ਸੀ? ਤੇ ਵੇਲਾ ਮੈਂ ਕਿਸੇ ਨੂੰ ਮਹਿਸੂਸ ਹੋਣ ਦਿੱਤਾ ਵੀ ਮੈਨੂੰ ਪਤਾ ਵਾ।
ਹੂੰ। ਇਹ ਗੱਲ ਤੇ ਮੰਨਣ ਜੋਗੀ ਆ, ਅਗਲੇ ਕਿੱਦਾਂ ਮੈਨੂੰ ਘਰੋਂ ਕੱਢਣ ਨੂੰ ਫਿਰਦੇ, ਤੇ ਜੇ ਤੁਸੀਂ ਨਾ ਨਾ ਉੱਥੇ ਹੁੰਦੇ ਤੇ ਕੱਢ ਵੀ ਦੇਣਾ ਸੀ।
ਆਹੋ, ਕੱਢਣ ਨੂੰ ਫਿਰਦੇ। ਤੇ ਪਰ ਇੱਕ ਗੱਲ ਹੁਣ ਉਹਨਾਂ ਦੇ ਸਾਹਮਣੇ ਤਾਂ ਹੁਣ ਮੈਂ ਵੀ ਤੇਰੇ ਦੁਆਲੇ ਹੁੰਦੀ ਹਾਂ ਵੀ ਤੂੰ ਕੌਣ ਹੈ, ਕਿਉਂਕਿ ਫਿਰ ਤੈਨੂੰ ਪਤਾ ਹੀ ਹੈ ਸੱਚੇ ਤਾਂ ਹੋਣਾ ਹੀ ਆ।
ਆਹੋ। ਉਦੋਂ ਚਾਚੀ ਮੈਨੂੰ ਕਿਸੇ ਵੇਲੇ ਗੁੱਸਾ ਵੀ ਲੱਗਦਾ ਹੁੰਦਾ ਸੀ ਤੁਹਾਡੀ ਗੱਲ ਦਾ, ਪਰ ਮੈਂ ਫੇਰ ਆਨੀ ਨਹੀਂ ਕੋਈ ਗੱਲ ਨਹੀਂ, ਚਾਚੀ ਮੇਰਾ ਇੰਨਾ ਸੋਚਣ ਡਈ ਹੈ।
ਕਿਉਂ ਲੈ ਗੁੱਸਾ ਕਾਹਦਾ ਕਰਨਾ? ਤੇ ਕਿੱਦਾਂ ਹੁਣ ਕੁਛ ਕੀਤਾ ਕਿ ਨਹੀਂ? ਵੇਲਾ ਤੈਨੂੰ ਸਾਰਾ ਕੁਛ ਦਵਾਇਆ ਕਿ ਲਿਆ ਕਿ ਨਹੀਂ? ਕੁਛ ਕੀਤਾ ਕੀ ਮਸਲਾ ਹੱਲ ਆਇਆ, ਕਿੱਥੋਂ ਤੱਕ ਪਹੁੰਚੀ ਆ?
ਹੁਣ ਮਸਲਾ ਤੁਹਾਨੂੰ ਪਤਾ ਕਾਹਦਾ ਹੱਲ ਹੋਣਾ ਵਾ, ਹੁਣ ਆਹੀ ਗੱਲ ਵਾ ਕਿ ਚਲੋ ਹੈ ਤਾਂ ਸਭ ਕੁਛ ਮੇਰੇ ਨਾਂ ਹੀ ਆ, ਪਰ ਹੁਣ ਉਹ ਵੀ ਤੇ ਮਾਂ ਪੁੱਤ ਘਰੇ ਹੀ ਸਾਰਿਆਂ ਨੇ ਰਹਿਣਾ ਉਹਨਾਂ ਦੇ।
ਹਾਂ, ਅੱਛਾ, ਉਹਨਾਂ ਮਾਂ ਪਿਓ ਤੈਨੂੰ ਘਰ ਕਿਉਂ ਰੱਖਿਆ? ਉਹਨਾਂ ਕੱਢ ਬਾਹਰ ਗਾ।
ਹਾਏ ਚਾਚੀ, ਮੈਂ ਉਹਨਾਂ ਨੂੰ ਕਿੱਥੇ ਬਾਹਰ ਕੱਢਦਾ? ਜੇ ਮੈਂ ਹੱਕਦਾਰ ਵਾਂ ਤੇ ਚਲੋ ਦੀਦੀ ਬਾਹਰ ਚਲ ਗਈ ਹੈ ਮਨਜੀਤ, ਤੇ ਸਾਬੀ ਵੀਰ ਵੀ ਤਾਂ ਓਨਾ ਹੀ ਹੱਕਦਾਰ ਆ ਉਹਨੂੰ।
ਤੇ ਫਿਰ ਤੇਰੇ ਨਾਂ ਫਿਰ ਲਾ ਦੇ ਉਹਦੇ ਅੱਧੇ ਨਾਂ।
ਨਹੀਂ ਨਹੀਂ, ਅੱਧੇ ਨਾਲ ਆਉਣ ਵਾਲੀ ਕਿਹੜੀ ਗੱਲ ਵਾ ਇਹਦੇ ਵਿੱਚ?
ਆਹ ਤੇ ਫਿਰ ਲਾ ਦੇ ਵੀ ਜੇ ਤੂੰ ਆਨੀ ਜੇ ਹੱਕ ਦਾ ਤੇ ਫਿਰ ਲਾ ਫਿਰ। ਇਸ ਕਰਕੇ ਫਿਰ ਆਈ ਆ, ਇਸ ਕਰਕੇ ਨਾ ਆਈ ਤੈਨੂੰ ਸੱਦਿਆ ਸੀ ਮੈਂ।
ਨਹੀਂ ਨਹੀਂ, ਹੁਣ ਤੁਸੀਂ ਕੀ ਚਾਹੁੰਦੇ ਹੋ, ਤੁਸੀਂ ਦੱਸੋ।
ਮੈਂ ਕੀ ਚਾਹਣਾ ਵਾ? ਮੈਂ ਤਾਂ ਤੈਨੂੰ ਪਤਾ ਹੀ ਜੋ ਮੈਂ ਚਾਹੁੰਦੀ ਉਹ ਤੇ ਤੈਨੂੰ ਪਤਾ ਹੀ ਹੈ।
ਨਹੀਂ ਹੈ ਤਾਂ ਸਹੀ ਆ, ਪਰ ਤੁਹਾਨੂੰ ਪਤਾ ਹੁਣ ਸੁੱਖ ਵੀ ਇਹ ਹਾਲਤ ਤੇ ਆ, ਤੇ ਮੈਂ ਕਹਿੰਦੀ ਉਹਨਾਂ ਨੂੰ ਕੁਛ ਚੰਗੀ ਲੱਗਦੀ ਆ? ਕੋਈ ਗੱਲ ਨਹੀਂ, ਜਿਹੜਾ ਉਹਨਾਂ ਦਾ ਹੱਕ, ਉਹਨਾਂ ਨੇ ਵੀ ਇੱਥੇ ਰਹਿਣਾ ਹੀ ਆ, ਮੈਂ ਕਿਹੜਾ ਇੱਥੇ ਬੈਠੀ ਰਹਿਣਾ ਵਾ। ਮੈਨੂੰ ਤਾਂ ਬਸ ਇਹੀ ਆ ਕਿ ਤੁਹਾਨੂੰ ਪਤਾ ਜਿੱਦਾਂ ਦੇ ਮੇਰੇ ਡੈਡੀ ਦੇ ਨਾਲ ਚੱਲਦੇ ਸੀ ਨਾ, ਮੈਂ ਉਹ ਚੀਜ਼ ਦੀ ਇੱਕ ਵਾਰੀ ਇਹਨਾਂ ਕੋਲ ਹਾਰ ਮਨਾਉਣਾ ਚਾਹੁੰਦੀ ਆ ਕਿ ਸਾਡੇ ਕੋਲ ਗਲਤੀ ਹੋ ਗਈ ਹੈ। ਬਸ ਉਹ ਚੀਜ਼ ਨਹੀਂ ਹਲੇ ਉਹ ਸਵਾਦ ਨਾਲ ਮੰਨਦੇ।
ਅੱਛਾ
ਤੇ ਦੂਜੀ ਗੱਲ ਆ ਕਿ ਉਹ ਸੁੱਖ ਭਾਬੀ ਦੇ ਨਾਲ ਕਿਹੜੇ ਹਿਸਾਬ ਨਾਲ ਰਹਿੰਦੇ ਆ, ਉਹ ਹਿਸਾਬ ਆ ਕਿ ਉਹਨਾਂ ਦੀ ਹਨਾ।
ਅੱਛਾ, ਮੰਨਦੇ। ਉਹ ਤੇ ਮੈਨੂੰ ਪਤਾ ਵਾ, ਕਿਉਂਕਿ ਮੈਂ ਵੀ ਜਾਣੀ, ਮੈਨੂੰ ਪਤਾ ਸੁੱਖ ਨਾਲ ਕਿੱਦਾਂ ਰਹਿੰਦੇ ਆ।
ਤੇ ਦੂਜੀ ਕੀ ਆਵਾਜ਼ ਬੰਦਾ ਹੌਲੀ ਗੱਲ ਕਰ ਲੈਂਦਾ ਵਾ, ਉਹ ਤੇ ਫਿਰ ਸਿਰ ਦੇ ਵਾਲਾਂ ਨੂੰ ਓਦਾਂ ਹੀ ਪੈ ਜਾਂਦੇ ਆ, ਪੰਜਾਂ ਮਿੰਟਾਂ 'ਚ ਚੰਗੇ ਹੋ ਜਾਂਦੇ ਤੇ ਪੰਜਾਂ ਦੇ ਵਿੱਚ ਫੇਰ ਡਹਿ ਪੈਂਦੇ ਆ।
ਤੈਨੂੰ ਤਾਂ ਮੈਂ ਕਿਹਾ ਵੀ ਉਹ ਤਾਂ ਮਤਲਬ ਦੇ ਆ, ਤੈਨੂੰ ਤੇ ਮੈਂ ਕਿਹਾ ਉਹ ਤੇ ਮਿੰਟਾਂ ਵਿੱਚ ਰੰਗ ਬਦਲਦੇ, ਜੇ ਕਿਹੜੇ ਰੰਗ ਬਦਲ, ਉਦਾਂ ਬਦਲਦੇ ਰੰਗ, ਝੱਟ ਪੱਟ ਮਿੱਠੇ ਤੇ ਝੱਟ ਪੱਟ ਕੌੜੇ, ਤੇ ਸਾਡੇ ਨਾਲ ਏਦਾਂ ਕਰਦੇ ਰਹੇ ਆ ਤੇ।
ਮੇਰਾ ਤੇ ਜੀ ਕਰਨ ਡਿਆ ਵਾ। ਪਰ ਇੱਕ ਗੱਲ ਵਾ ਚਾਚੀ, ਸਾਬੀ ਦਾ ਹੁਣ ਫਰਕ ਪੈ ਗਿਆ ਵਾ।
ਹਾਂਜੀ।
ਉਹ ਹੁਣ ਜਿੱਦਾਂ ਕਹਿੰਦੇ ਨਾ ਓਦਾਂ ਕੰਮ ਵੀ ਕਰਦਾ ਤੇ ਆਖੇ ਵੀ ਲੱਗਦਾ। ਤੇ ਜੇ ਸੁਧਰ ਗਿਆ ਤੇ ਹੋਰ ਮੈਨੂੰ ਕੀ ਚਾਹੀਦਾ ਵਾ?
ਉਹ ਨੀ ਸੁਧਰਨ ਵਾਲੇ, ਉਹ ਤੁਹਾਡੇ ਸਾਹਮਣੇ ਤੇਰੇ ਕੋਲ ਡਰਦੇ ਕੰਮ ਕਰਦੇ ਹੋਣੇ ਆ, ਓਦਾਂ ਨੀ ਕਰਨ ਵਾਲਾ ਹੈਗਾ। ਮੈਨੂੰ ਪਤਾ ਨਾ, ਮੈਂ ਵੀ ਇੱਥੇ ਰਹਿੰਦੀ ਆ, ਮੇਰੇ ਹੱਥਾਂ 'ਚ ਜੰਮਿਆ ਪਲਿਆ ਵਾ, ਵੇਖ ਸੁਣਿਆ ਮੈਂ ਸਾਰਾ ਕੁਝ ਵੇਖਿਆ ਵਾ।
ਸਗੋਂ ਮੰਮੀ ਦਾ ਲੱਗਦਾ ਵਾ ਕਿ ਮੰਮੀ ਦਾ ਦਿਮਾਗ ਜਿਹੜਾ ਨਾ ਸੈੱਟ ਨਹੀਂ ਹਲੇ ਹੋਇਆ, ਕਿਉਂਕਿ ਉਹਦੇ ਜੋ ਦਿਲ 'ਚ ਵਾ ਨਾ ਉਹ ਜ਼ਬਾਨ ਤੇ ਹੈ ਨਹੀਂ ਆ, ਤੇ ਜੋ ਜ਼ਬਾਨ ਤੇ ਆ ਨਾ ਉਹ ਮੈਨੂੰ ਲੱਗਦਾ ਦਿਲ 'ਚ ਨਹੀਂ ਆ।
ਸਾਬੀ ਭਾਵੇਂ ਜਿੰਨਾ ਮਰਜ਼ੀ ਸੁਧਰੇ, ਜਿਹੜੀ ਮੰਮੀ ਆ ਨਾ ਉਹਦੀ, ਉਹਨੇ ਨੀ ਸੁਧਰਨ ਦੇਣਾ। ਉਹਨੇ ਫਿਰ ਨੂੰ ਤੂੰ ਕੋਈ ਤੁਖਣੀ ਦੇ ਦੇਣੀ ਆ, ਏਦਾਂ ਨੀ ਏਦਾਂ ਇਹ ਆ ਗਈ ਆ, ਜਾਂ ਉਹ ਕਰਦੀ ਹੋਊਗੀ, ਜੇ ਕਰਦੀ ਹੋਊਗੀ, ਕੀ ਪਤਾ ਕੀ ਕੀ ਸਿਖਾਲਦੀ ਹੋਊਗੀ ਉਹਦੇ ਬਦਲੇ। ਤੇ ਵੇਲਾ ਹੁਣ ਮੈਂ ਤੇਰੇ ਕਰਕੇ ਕਿੰਨਾ ਕੁਛ ਕੀਤਾ, ਕਿਸੇ ਨੂੰ ਪਤਾ ਲੱਗਦਾ?
ਆਹੋ ਹੈ।
ਤੈਨੂੰ ਮੈਂ ਫੋਨ ਕਰਕੇ ਸੱਦਿਆ, ਮੈਂ ਬੂਹਾ ਵੀ ਖੁੱਲਾ ਸੱਦਿਆ ਵੀ ਘਰ ਹੈ ਨੀ ਦੋਵੇਂ ਮਾਂ ਪੁੱਤ ਤੇ ਤੂੰ ਆ ਜਾ। ਤੇ ਵੇਲਾ ਮੈਂ ਬੂਹਾ ਵੀ ਖੁੱਲਾ ਛੱਡ ਦਿੱਤਾ।
ਨਹੀਂ ਉਹ ਉਹ ਤਾਂ ਚਲੋ ਮੈਂ ਤੁਹਾਨੂੰ ਅੱਗੇ ਵੀ ਕਹਿੰਦੀ ਕਿ ਮੈਂ ਤੁਹਾਡਾ ਉਹ ਦੇਣ ਨਹੀਂ ਦੇ ਸਕਦੀ।
ਹਾਂ
ਤੁਸੀਂ ਜਿਹੜਾ ਇਹ ਚੀਜ਼ ਕੀਤੀ ਹੈ, ਚਲੋ ਮੈਂ ਇੱਕਦਮ ਆਣ ਕੇ ਥੋੜਾ ਕਰ ਲੈਣੀਆਂ ਗੱਲਾਂ।
ਹਾਂ ਹਾਂ
ਤੇ ਜੇ ਹੁਣ ਮੈਂ ਸਾਰੀਆਂ ਗੱਲਾਂ ਤੁਸੀਂ ਮੈਨੂੰ ਦੱਸੀਆਂ ਵੇਖ ਲਓ ਏ ਤੇ ਜ਼ੈਡ ਤੱਕ, ਉਹਨਾਂ ਨੂੰ ਇਹੀ ਪਰਚੋਲ ਪਈ ਰਹਿੰਦੀ ਕਿ ਇਹਨਾਂ ਨੂੰ ਗੱਲ ਪਤਾ ਕਿੱਥੋਂ ਲੱਗਦਾ ਵਾ।
ਹਾਂ ਹਾਂ ਇਹ ਗੱਲ ਗੱਲ ਕਿਦਾਂ
ਤੇ ਜੇ ਉਹਨਾਂ ਨੂੰ ਅੱਜ ਪਤਾ ਲੱਗ ਜਾਏ ਤੁਹਾਡੇ ਵੱਲੋਂ, ਤੇ ਤੁਹਾਡਾ ਤੇ ਇੱਟ ਪੱਥਰ ਦਾ ਵੈਰ ਹੋ ਜਾਣਾ।
ਤੇ ਫੇਰ ਇਹ ਤੇ ਇੱਟ ਪੱਥਰ ਤੇ ਤਾਂ ਤੇ ਮੈਂ ਕਹਿੰਦੀ ਵੀ ਮੇਰੇ ਬਾਰੇ ਨਾ ਪਤਾ ਲੱਗੇ ਕੁਛ। ਤੇ ਇੱਕ ਨਾਲ ਇਹ ਵੀ ਗੱਲ ਵਾ ਨਾ, ਨਾਲੇ ਮੈਂ ਇਹੋ ਜਿਹੀ ਜਨਾਨੀ ਨਹੀਂ ਹੈਗੀ ਵੀ ਜਿਹੜੇ ਕਿਸੇ ਦੇ ਘਰ ਚ ਕਪੱਤ ਪਾ, ਮੈਂ ਸਿਰਫ ਇਨਸਾਫ ਨੂੰ ਸੱਚ ਦੇ ਰਾਹ ਤੇ ਚੱਲਣ ਵਾਲੀ ਆ।
ਨਹੀਂ ਨਹੀਂ, ਤੁਹਾਡੇ ਬਾਰੇ ਨਹੀਂ ਲੱਗਦਾ।
ਹਾਂ, ਮੈਂ ਇਸ ਕਰਕੇ ਕੀਤਾ, ਹੋਰ ਮੈਨੂੰ ਨਹੀਂ ਹੈਗਾ ਕੋਈ ਵੀ ਜਾਂ ਉਹਨਾਂ ਦੀ ਜਾਇਦਾਦ ਉੱਧਰ ਜਾਵੇ ਜਾਂ ਉੱਧਰ ਜਾਵੇ, ਉਹ ਨਹੀਂ ਮੈਨੂੰ ਕੋਈ ਮਤਲਬ ਹੈਗਾ ਸੀ। ਚਲ ਤੂੰ ਵੀ ਧੀ ਹੈ, ਤੇਰਾ ਵੀ ਫਰਜ਼ ਬਣਦਾ ਸੀ ਹਨਾ, ਕਿ ਜਾਂ ਮੈਨੂੰ ਬਰਖਲਾਫ ਵੀ ਹਾਂ ਇਹਨਾਂ ਦੇ ਘਰ ਬਰਬਾਦ ਹੋਏ, ਉਹ ਨਹੀਂ ਮੈਨੂੰ ਟੈਨਸ਼ਨ।
ਹੂੰ।
ਮੈਨੂੰ ਸਿਰਫ ਇਹ ਵੀ ਮੈਂ ਇਨਸਾਫ ਤੇ ਚੱਲਣਾ, ਕਿਉਂਕਿ ਇਹਨਾਂ ਨੇ ਸਿੰਮੀ ਨਾਲ ਵੀ ਬੜਾ ਕੁਛ ਕੀਤਾ ਵਾ। ਮੈਨੂੰ ਉਹਦਾ ਵਾ ਜ਼ਿਆਦਾ, ਉਹਦੀ ਮਾਂ ਵਿਚਾਰੀ ਵਿਲਕਦੀ ਵੇਖੀ ਨਹੀਂ ਜਾਂਦੀ।
ਤੁਸੀਂ ਇੰਨੀ ਗੱਲ ਕਹਿਣ ਡਏ ਹੋ ਤੇ ਸਾਬੀ ਨਾਲ ਉਦੋਂ ਮੇਰੀ ਗੱਲ ਹੋਈ ਸੀ ਤੇ ਉਹ ਤੇ ਕਹਿਣ ਡਿਆ ਕਿ ਉਹ ਭੱਜ ਗਈ ਕਿਸੇ ਮੁੰਡੇ ਨਾਲ।
ਹਾਂ ਹਾਂ। ਉਹ ਕਿੱਥੇ ਭੱਜੀ? ਉਹ ਭੱਜਣ ਵਾਲੀ ਨਹੀਂ ਹੈਗੀ, ਉਹ ਨਹੀਂ ਭੱਜਣ ਵਾਲੀ।
ਉਹ ਚਾਚੀ, ਸਾਬੀ ਨੇ ਮੈਨੂੰ ਝੂਠ ਕਾਹਤੋਂ ਮਾਰਨਾ ਸੀ ਜਦੋਂ ਮੈਨੂੰ ਇੰਨੀਆਂ ਗੱਲਾਂ ਦਾ ਪਤਾ ਲੱਗ ਗਿਆ? ਉਹਦਾ ਫੈਸ਼ਨ ਹੀ ਬੜਾ ਸੀ ਤੇ ਉਹ ਤੇ ਆਂਦਾ ਸਗੋਂ ਮੇਰੀ ਵੀ ਆਂਦਾ ਇੱਥੇ ਬੇਇੱਜ਼ਤੀ ਕਰਵਾ ਗਈ।
ਨਹੀਂ ਨਹੀਂ, ਚਲੋ ਮੈਂ ਮੰਨਦੀ ਭੱਜ ਗਈ, ਤੇ ਫਿਰ ਇਹ ਕਾਹਦੇ ਲਈ ਜੇਲ੍ਹਾਂ ਕੱਟ ਕੇ ਆਏ ਹਨ? ਇਹ ਵੀ ਤਾਂ ਸੋਚ ਨਾ ਫਿਰ।
ਹੁਣ ਸਮਝ ਨਹੀਂ ਉਹ ਚਾਚੀ ਆਉਂਦੀ ਮੈਨੂੰ ਤਾਂ, ਲੱਕੋ ਫਾਹੇ ਮੈਂ ਆ ਗਈ ਆ।
ਹੈਂ? ਨਹੀਂ, ਜੇ ਭੱਜ ਗਈ, ਜੇ ਉਹਦੇ ਮਾਂ ਪਿਓ ਨੂੰ ਸਾਕੇ ਤੇ ਫੇਰ ਅਗਲਿਆਂ ਨੇ ਇਹਨਾਂ ਨੂੰ ਜੇਲ੍ਹਾਂ ਵਿਖਾਈਆਂ ਦੋਵਾਂ ਮਾਂ ਪੁੱਤਾਂ ਨੂੰ।
ਪਰ ਇਹ ਗੱਲ ਦਾ ਪ੍ਰੂਫ ਹੋਵੇ ਤੇ ਫੇਰ ਹੀ ਗਾੜੀ ਹੁਣ ਗੱਲ ਬਣਦੀ ਹੈ ਨਾ। ਜੇਲ੍ਹ ਤੇ ਚਲੋ ਮੰਨਿਆ ਮੈਂ ਭੁਗਤ ਕੇ ਆਏ ਹੋਣਗੇ, ਤੇ ਕਿਸੇ ਵੇਲੇ ਤਾਂ ਬੰਦਾ ਜਿਹੜਾ ਬੇਇਨਸਾਫ ਉਹਨੂੰ ਵੀ ਸਜ਼ਾ ਹੋ ਜਾਂਦੀ ਹੈ।
ਪ੍ਰੂਫ ਇੱਥੇ ਘਰੋਂ ਘਰੋਂ ਹੀ ਲੱਭਣਾ ਪ੍ਰੂਫ। ਘਰੋਂ ਘਰੋਂ ਪ੍ਰੂਫ ਲੱਗਣੇ ਜ਼ਰੂਰ, ਵੇਖੀ ਸਹੀ, ਘਰੋਂ ਲੱਭਣੇ ਆ, ਉਹਨਾਂ ਲੁਕਾਏ ਹੋਣੇ ਕਿਤੇ।
ਘਰ ਪ੍ਰੂਫ ਲੱਭ ਜੂਗਾ? ਵੇ ਕੀ ਪਤਾ ਕੀ ਲੁਕਾਏ ਹੋਣੇ ਕਿ ਨਹੀਂ ਲੁਕਾਏ ਹੋਣੇ।
ਹਾਂ,
ਮੈਨੂੰ ਤਾਂ ਹੁਣ ਕੋਈ ਨਹੀਂ ਸਮਝ ਆਉਂਦੀ ਕਿ ਮੈਂ ਕੀ ਕਰਾਂ। ਜੋ ਹੁਣ ਮੇਰੇ ਸਾਹਮਣੇ ਆਉਂਦਾ ਮੈਂ ਤੇ ਉਹੀ ਹਿਸਾਬ ਨਾਲ ਚੱਲਣਾ ਵਾ।
ਮੈਂ ਤਾਂ ਬਸ ਇਹੋ ਚਾਹੁੰਦੀ ਆ ਵੀ ਇਨਸਾਫ ਮਿਲੇ ਤੈਨੂੰ ਵੀ ਤੇ ਉਹਨੂੰ ਵੀ, ਤੂੰ ਵੀ, ਤੇਰਾ ਵੀ ਹੱਕ ਵਾ, ਤੂੰ ਵੀ, ਤੇ ਇੱਕ ਮੈਂ ਵੀ ਕਹਿੰਦੀ ਵੀ ਸੁੱਖ ਨਾਲ ਵਧੀਆ ਰਹਿਣ, ਕਿਉਂਕਿ ਉਹ ਕੁੜੀ ਬਹੁਤ ਚੰਗੀ ਆ।
ਹੈ ਤਾਂ ਸਹੀ ਹੈ। ਤੇ ਚਾਚੀ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਰਨੀ ਸੀ ਕਿ ਮੈਂ ਆਪਣਾ ਹੱਕ ਲੈ ਕੇ ਕੀ ਕਰਨਾ ਵਾ?
ਹਾਂ, ਭਲੀ ਮਾਨਸ ਆ, ਪਿੱਛੋਂ ਵਿਚਾਰੀ ਗਰੀਬ। ਹਾਂਜੀ।
ਤੁਹਾਨੂੰ ਪਤਾ ਕੁੜੀਆਂ ਵਿਆਹੀਆਂ ਆਪਣੇ ਘਰ ਚਲ ਜਾਂਦੀਆਂ ਵਾ, ਤੇ ਮੇਰਾ ਇਰਾਦਾ ਵਾ ਕਿ 2-4 ਮਹੀਨੇ ਪਾ ਕੇ ਨਾ ਥੋੜਾ ਬਹੁਤਾ ਚਲੋ ਸਾਰਾ ਪਤਾ ਲਵਾ ਕੇ ਤੇ ਮੈਂ ਚੱਲ ਜਾਣਾ।
ਹੂੰ। ਚਲ ਉਹ ਗੱਲ ਅਲੱਗ ਵਾ, ਪਰ ਇੱਕ ਗੱਲ ਆ, ਜਾਣਾ ਨਾ ਚੰਗੀ ਤਰ੍ਹਾਂ ਜਾਈ ਤੇ ਚੰਗੀ ਤਰ੍ਹਾਂ ਹੱਕ ਦੇ ਕੇ ਜਾਈ ਵੀ ਮੇਰਾ ਪੂਰਾ ਹੱਕ ਵਾ, ਮੈਂ ਆਵਾਂ ਜਾਵਾਂ, ਰਾਤ ਦਿਨ ਇੱਥੇ ਆਵਾਂ, ਮੇਰਾ ਪੂਰਾ ਆਦਰ ਸਤਿਕਾਰ ਹੋਣਾ ਚਾਹੀਦਾ।
ਨਹੀਂ ਇਹ ਤੇ ਹੈ ਵਾ।
ਹਾਂ, ਇਹ ਤਾਂ ਤੂੰ ਇੱਕ ਹਿਸਾਬ ਨਾਲ ਆਪਣੇ ਪੇਕੇ ਬਣਾਉਣੇ ਆ ਹੁਣੇ।
ਨਹੀਂ ਹੈ ਹੀ ਮੇਰੇ ਪੇਕੇ ਤੇ ਪੇਕੇ ਮੈਂ ਕਾਹਤੋਂ ਬਣਾਉਣੇ ਆ?
ਹਾਂ ਬਸ, ਉਹ ਤੇ ਹੈ ਵਾ, ਪਰ ਉਹ ਨੀ ਨਾ ਤੈਨੂੰ ਸਮਝਦੇ।
ਕੁਛ ਨਹੀਂ ਹਾਲ ਇਹਨਾਂ ਦਾ ਵੀ।
ਉਹ ਨੀ ਨਾ ਸਮਝੇ ਤੈਨੂੰ, ਉਹ ਤੈਨੂੰ ਸਮਝਦੀ, ਧੀ ਸਮਝਦੀ ਆ? ਸਾਬੀ ਤੈਨੂੰ ਆਪਣੀ ਭੈਣ ਸਮਝਦਾ?
ਆਹੋ ਇਹ ਤੇ ਗੱਲ ਹੈ।
ਉਹ ਤੇ ਮਨਜੀਤ ਨੂੰ ਸਮਝਦਾ ਨਾ। ਇਹ ਹੁਣ ਆਪਣਾ ਤੂੰ ਪੂਰਾ ਆਪਣਾ ਹੱਥ ਜਮਾ ਕੇ ਤੇ ਫੇਰ ਜਾਈ।
ਕਿਸੇ ਵੇਲੇ ਤਾਂ ਮੈਨੂੰ ਲੱਗਦਾ ਕਿ ਸਾਰਾ ਪਰਿਵਾਰ ਚਾਚੀ ਜੀ ਮੈਨੂੰ ਮਿਲ ਗਿਆ ਵਾ।
ਹਾਂ, ਤੇ ਉਹ ਜੇ ਤੂੰ ਦੇਤਾ ਨਾ ਤਾਂ ਉਹ ਨਾ ਨਾ ਹੋਏ ਲੈ ਕੇ ਤੇ ਮੁੜ ਕੇ ਤੈਨੂੰ ਆਖਾਂ ਤੂੰ ਕੌਣ ਤੇ ਮੈਂ ਕੌਣ। ਇਹ ਵੀ ਸੋਚ ਨਾ ਹੈ ਤੇ ਸਾਰਾ ਕੁਛ ਹੋ ਜੇ। ਤੂੰ ਏਦਾਂ ਕਰੀ ਫਿਰ ਜਾਂ ਜੇ ਤੂੰ ਕਰਨਾ ਨਾ ਚੁੱਪ ਚਿੱਪੀ ਤੇ ਕਰਕੇ ਤੇ ਆਖੇ ਵੀ ਜਦ ਤੱਕ ਮੇਰੇ ਨਾਲ ਮਿਲਤੇ ਵਰਤੇ ਹੈ ਇਹਨਾਂ ਦਾ ਸਭ ਕੁਛ ਹੀ ਆ, ਪਰ ਮੈਨੂੰ ਪੂਰੀ ਜ਼ਿੰਦਗੀ ਮਿਲਣ ਵਰਤਨ ਕਰਨ ਤੂੰ ਵੀ ਬੱਚੇ ਵਿਆਹੁਣੇ ਆ, ਫਿਰ ਵੀ ਨਾਨਕੇ ਤੇ ਚਾਹੀਦੇ ਆ ਨਾ।
ਇਹ ਗੱਲ ਤੇ ਚਾਚੀ ਜੀ ਹੈ ਵਾ, ਕੋਈ ਵੀ ਦਿਨ ਤਿਉਹਾਰ ਕਰਨਾ ਵਾ ਤੇ ਨਾਨਕੇ ਤੇ ਬੜੇ ਜ਼ਰੂਰੀ ਆ।
ਚੱਲ ਆਹੋ ਚੱਲ ਕੋਈ ਨੀ, ਚਾਹੀਦੇ ਤੇ ਹੈ, ਕੋਈ ਨੀ ਮੈਂ ਵੀ ਤੇ ਤੇਰੀ ਚਾਚੀ ਆ, ਆ ਵੀ ਤੇ ਨਾਨਕੇ ਹੀ ਆ। ਕੋਈ ਨੀ ਮੈਂ ਵੀ ਤੇਰੇ ਨਾਲ ਮੇਰਾ ਵਰਤਾਂਗੀ ਹਨਾ। ਮੈਨੂੰ ਨਾਲੇ ਤੈਨੂੰ ਪਤਾ ਮੈਨੂੰ ਤੇ ਕੋਈ ਲਾਲਚ ਵੀ ਨਹੀਂ ਹੈਗਾ।
ਨਹੀਂ ਚਾਚੀ, ਇਹ ਤੇ ਗੱਲ ਹੈਗੀ ਆ, ਤੁਸੀਂ ਕਹਿ ਦਿੱਤਾ ਵਾ ਨਾ ਤੇ ਸਮਝ ਲਓ ਕਿ ਤੁਸੀਂ ਮੈਨੂੰ ਮਾਂ ਨਾਲੋਂ ਵੱਧ ਕੇ ਦਰਜਾ ਵਾ।
ਆਹੋ ਆਹੋ, ਉਹੀ ਤੇ ਗੱਲ,
ਇੰਨਾ ਤੁਸੀਂ ਮੇਰਾ ਕੀਤਾ, ਅੱਜ ਤੱਕ ਇੰਨੀ ਸਪੋਰਟ ਕੀਤੀ ਆ ਤੇ ਤੁਸੀਂ ਮੈਨੂੰ ਪਤਾ ਅੱਗੇ ਵੀ ਮੇਰੀ ਸਪੋਰਟ ਕਰੋ।
ਤੈਨੂੰ ਪਤਾ ਹੀ ਤਾਂ ਹੈਗਾ ਸਾਰਾ ਕੁਛ, ਤੇਰੇ ਕਰਕੇ ਮੈਂ ਸਾਰਾ ਕੁਛ ਕਰਨ ਡਈ ਆ। ਉਹ ਤੇ ਮੈਨੂੰ ਕਿਹੜਾ ਹਿੱਸਾ ਚਾਹੀਦਾ ਵਾ
ਨਹੀਂ ਇਹ ਤੇ ਗੱਲ ਹੈਗੀ ਆ, ਲਾਲਚ ਤੇ ਮੈਨੂੰ ਸ਼ੁਰੂ ਤੋਂ ਪਤਾ ਵਾ, ਮੈਂ ਤੁਹਾਡਾ ਫੇਸ ਵੇਖ ਕੇ ਦੱਸ ਸਕਦੀ।
ਹਨਾ। ਆਹੋ, ਤੇ ਮੈਂ ਥੋੜਾ ਹੋਰ ਕੇ ਮੈਨੂੰ ਥੋੜਾ ਲਾਲਚ ਬਸ ਇਹੋ ਹੀ ਆ ਵੀ ਮੈਨੂੰ ਇਹੋ ਹੀ ਆ ਵੀ ਤੇਰਾ ਹੱਕ ਨਾ ਹੋ ਜਾਵੇ ਕਿਤੇ।
ਨਹੀਂ ਹੱਕ ਕੀ ਜਾਣਾ ਵਾ ਚਾਚੀ ਜੀ, ਵਿੱਚੋਂ ਮੇਰਾ ਦਿਮਾਗ ਨਾ ਫੇਰ ਡਹਿ ਪੈਂਦਾ ਅਬਲ ਟਬਲੀਆਂ ਸੋਚਣਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਆਹੋ,
ਹੁਣ ਫਿਰ
ਹੁਣ ਫਿਰ ਮੈਂ ਕੀ ਕਹਿ ਸਕਦੀ, ਤੇਰੀ ਮਰਜ਼ੀ, ਮੈਂ ਕੀ ਕਹਿਣਾ ਵਾ, ਮੈਂ ਤਾਂ ਸਗੋਂ ਤੈਨੂੰ ਇਸੇ ਕਰਕੇ ਸੱਦਿਆ, ਸਾਰੇ ਤੇਰੇ ਕੰਮ ਕੀਤੇ ਆ, ਸਭ ਕੁਝ ਦੱਸਿਆ, ਤੇ ਹੁਣ ਤੇਰੀ ਮਰਜ਼ੀ ਹੈ, ਤੂੰ ਤਾਂ ਹੁਣ ਅੱਗੋਂ ਸਭ ਕੁਛ ਉਹਨਾਂ ਨੂੰ ਛੱਡਣ ਡਈ ਆ, ਤੇ ਹੁਣ ਮੈਂ ਕੀ ਕਹਿ ਸਕਦਾ।
ਨਹੀਂ ਛੱਡਣਾ ਨਹੀਂ ਫਿਰ ਮੈਂ, ਕਿਉਂਕਿ ਜਦੋਂ ਇਹਨਾਂ ਨੇ ਮੈਨੂੰ ਮਿਲਣਾ ਵਰਤਣਾ ਨਹੀਂ ਆ, ਜਦ ਫਿਰ ਬੰਦਾ ਮਿਲੇ ਵਰਤੇ ਹਰ ਇੱਕ ਦਿਨ ਤਿਉਹਾਰ ਤੇ ਪਹੁੰਚੇ।
ਆਹੋ, ਤੇ ਜਾਂ ਫਿਰ ਏਦਾਂ ਕਰ ਹਾਂ, ਸੁੱਖ ਦੇ ਕੋਈ ਬੱਚਾ ਹੋਊ ਤੇ ਉਹਦੇ ਨਾਲ ਲਾ ਦੇ
ਹਾਂ, ਆਹੋ ਇਹ ਵੀ ਗੱਲ ਠੀਕ ਵਾ।
ਹਨਾ, ਕਿਉਂਕਿ ਜੋ ਵੀ ਹੋਵੇ ਧੀ ਹੋ ਪੁੱਤ ਉਹਦੇ ਨਾਲ ਲਾ ਦੇ।
ਹਮ। ਤੇ ਚਾਚੀ ਜੀ ਇਹ ਤਾਂ ਮੈਨੂੰ ਨਹੀਂ ਛੱਡਦੇ ਤੇ ਕੱਲ ਨੂੰ ਧੀ ਪੁੱਤ ਮੈਂ ਸੈਂਸ ਚ ਉਹਦੇ ਲਈ ਕਿੱਦਾਂ ਪਾ ਦਾਂ? ਇਹਨਾਂ ਨੇ ਤਾਂ ਵੈਰ ਬਣ ਜਾਣਾ, ਉਹਦੇ ਨਾਲ ਹੀ ਵੈਰ ਬਣ ਜਾਣਾ। ਸਾਬੀ ਮੇਰਾ ਨਹੀਂ ਬਣਿਆ, ਸਾਬੀ ਸਿੰਮੀ ਭਾਬੀ ਦਾ ਨਹੀਂ ਬਣ ਡਿਆ।
ਚਲੋ ਭਾਵੇਂ ਵਿਆਹ ਨਹੀਂ ਬਣੋ ਫਿਰ ਵੀ ਆਪਣੇ ਧੀ ਪੁੱਤ ਆਖਣਾ ਹੈ ਤਾਂ ਆਪਣੇ ਘਰੇ ਹੀ ਹੈ ਨਾ।
ਚਾਚੀ ਹੈ ਤਾਂ ਸਹੀ ਇਹ ਗੱਲ, ਪਰ ਮੈਨੂੰ ਨਹੀਂ ਇਹਨਾਂ ਤੇ ਕਿਸੇ ਤੇ ਵੀ ਯਕੀਨ ਆਉਣ ਡਿਆ, ਨਾ ਹੀ ਮੈਨੂੰ ਯਕੀਨ ਕਦੇ ਆ ਸਕਦਾ। ਜਦੋਂ ਮੈਂ ਯਕੀਨ ਕਰਨ ਲੱਗਦੀ ਹਾਂ ਉਦੋਂ ਨੂੰ ਫਿਰ ਕੋਈ ਇਹੋ ਜਿਹਾ ਕੰਮ ਹੋ ਜਾਂਦਾ ਵਾ ਤੇ ਮੈਂ ਫੇਰ ਟੈਨਸ਼ਨ 'ਚ ਪੈ ਜਾਂਦੀ ਹਾਂ। ਤੇ ਜਿੱਦਾਂ ਕੰਮ ਚੱਲਣ ਡਿਆ ਨਾ ਮੈਂ ਇੱਦਾਂ ਚੱਲਦਾ ਰਹਿਣ ਦੇਣਾ। ਬਸ ਇਹ ਆ ਕਿ ਕੋਈ ਨੁਕਸਾਨ ਪਾਣੀ ਨਹੀਂ ਮੈਂ ਹੋਣ ਦੇਣਾ, ਬਸ ਮੇਰੀ ਇਹ ਜ਼ਿੰਮੇਵਾਰੀ ਹੈ ਕਿ ਮੈਂ ਆਪਣਾ ਪੂਰਾ ਧਿਆਨ ਰੱਖਣਾ ਵਾ।
ਚਲੋ ਠੀਕ ਹੈ ਫਿਰ, ਜਿੱਦਾਂ ਤੁਹਾਡੀ ਮਰਜ਼ੀ ਹੈ, ਜੋ ਮਰਜ਼ੀ ਤੁਸੀਂ ਕਰੋ।
ਬਾਕੀ ਕੀ ਪਤਾ ਵੇਖ ਕੇ ਅਕਲ ਉਹਨਾਂ ਨੂੰ ਆ ਹੀ ਜਾਵੇ ਕਿ ਜੇ ਉਹਨੇ ਨਹੀਂ ਸਾਨੂੰ ਕੀ ਪਤਾ ਸਾਬੀ ਨੂੰ ਲੱਗੇ।
ਆਹੋ ਚਲੋ ਦੇਖੋ ਤੇ ਚਲੋ ਜਿੱਦਾਂ ਤੁਹਾਡੀ ਮਰਜ਼ੀ ਹੈ ਉਦਾਂ ਕਰੋ। ਤੇ ਬਹਿ ਜਾ, ਮੈਂ ਚਾਹ ਕੱਪ ਬਣਾਵਾਂ।
ਨਹੀਂ ਚਾਹ ਨਹੀਂ ਪੀਣੀ ਮੈਂ, ਇਹਨੂੰ ਕੀ ਪਤਾ ਸਾਬੀ ਨੂੰ ਲੱਗੇ ਕਿ ਜਾਂ ਭੈਣ ਮੇਰੀ ਇੰਨਾ ਕਰਨ ਡਈ ਹੈ ਤੇ ਕੀ ਪਤਾ ਮਾਂ ਪੁੱਤ ਦਾ ਦਿਲ ਵੀ ਪਿਘਲ ਜਾਵੇ।
ਬਹਿ ਜਾ, ਬਹਿ ਜਾ। ਆਹੋ ਹਾਂ ਹਾਂ,
ਐਡੇ ਥੋੜੇ ਪੱਥਰ ਵਾ ਤੇ ਐਡੀ ਇਹਨਾਂ ਦੀ ਗੱਲ ਨਾ ਬਣੂਗੀ, ਇਹਨਾਂ ਨੂੰ ਅਕਲ ਹੀ ਨਾ ਆਊਗੀ।
ਉਹ ਤੇ ਗੱਲ ਸਹੀ। ਚਲੋ ਵੇਖੋ, ਵੇਖ ਸਿਆਣੇ ਕਾ ਤੇਲ ਵੇਖ ਤੇਲ ਦੀ ਢਾਲ ਵੇਖ, ਵੇਖੋ ਕੀ ਬਣਦਾ। ਚੱਲ ਠੀਕ ਹੈ ਫਿਰ। ਤੇ ਮੈਂ ਉਹ ਚਾਹ ਮੈਂ ਹੁਣੇ ਇੱਕ ਮਿੰਟ।
ਚਲੋ ਠੀਕ ਆ ਫਿਰ। ਨਹੀਂ ਚਾਹ ਨਹੀਂ, ਚਾਹ ਨਹੀਂ ਚਾਚੀ ਪੀਣੀ, ਬੜੀ ਗਰਮੀ ਆ ਤੇ ਨਾਲੇ ਲੰਮੇ ਪਈਆਂ ਸੀ ਦੁਪਹਿਰੇ ਘੜੀ ਤੇ ਮਾਤਾ ਵੀ ਨਹੀਂ ਲੰਮੇ ਪੈਣ ਡਈ ਤੇ ਉਹ ਰਸੋਈ 'ਚ ਡਈ ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਕੋਈ ਨਹੀਂ ਮੈਂ ਕੋਈ ਕੰਮ ਕਰ ਲੈਂਦੀ ਹਾਂ ਰਸੋਈ 'ਚ, ਜਾਂ ਤੁਸੀਂ ਘੜੀ ਲੰਮੇ ਪੈ ਜਾਓ।
ਕਿਉਂ? ਹਾਂ, ਅੱਛਾ
ਤੇ ਮੈਂ ਫੇਰ ਉਹਨੂੰ ਕਿਤੇ 10 ਮਿੰਟ ਕਿਹਾ ਤੇ ਫੇਰ ਅੰਦਰ ਗਈ ਤੇ ਮੈਂ ਫੇਰ ਆਈ ਹਾਂ।
ਅੱਛਾ,
ਤੇ ਜੇ ਹੁਣੇ ਉਹ ਨਿਕਲ ਕੇ ਰਸੋਈ 'ਚੋਂ ਬਾਹਰ ਆ ਗਈ ਨਾ ਤੇ ਉਹਨੇ ਕਹਿਣਾ ਪਤਾ ਨਹੀਂ ਕਿੱਥੇ ਚਲ ਗਈ।
ਆਹ ਵੀ ਗੱਲ ਸਹੀ ਆ।
ਉਹ ਤਾਂ ਪਤਾ ਨਹੀਂ ਕੀ ਕੀ ਇਲਜ਼ਾਮ ਲਾਉਣ ਲੱਗ ਪੈਂਦੀ, ਉਹਦੀ ਬੁੱਧੀ ਬੜੀ ਭ੍ਰਿਸ਼ਟੀ ਆ।
ਉਹ ਪੁੱਠੇ ਸੋਚਦੀ ਆ ਨਾ, ਉਹਨੇ ਸੋਚ ਪੁੱਠੀ।
ਆਹ ਚਲੋ ਕੋਈ ਨਹੀਂ ਫਿਰ।
ਮੈਂ ਤਾਂ ਕਿਹਾ ਇੱਕ ਮਿੰਟ ਲੱਗਣਾ ਜਾਂ ਚਾਹ ਤੇ ਪਾਣੀ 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 ਬਣਾਵਾਂ?
ਨਹੀਂ ਕੋਈ ਨਹੀਂ, ਆ ਜਾਇਓ ਘਰ ਤੁਸੀਂ। ਨਾਲੇ ਸੁੱਖ ਭਾਬੀ ਵੀ ਨਹੀਂ ਪਾਣੀ ਪੂਣੀ ਨਹੀਂ ਪੀਣਾ, ਸੁੱਖ ਭਾਬੀ ਵੀ ਉਡੀਕਣ ਡਈ ਵੀ ਚਾਚੀ ਕਿੰਨੇ ਦਿਨਾਂ ਦੀ ਆਈ ਨਹੀਂ ਹੈ ਤੇ ਤੁਸੀਂ ਆਣ ਕੇ ਮਿਲ ਜਿਓ।
ਕੋਈ ਨੀ, ਮੈਂ ਆਉਂਗੀ ਕਿਸੇ ਦਿਨ।
ਤੇ ਇਹ ਨਾ ਕਿਤੇ ਦੱਸ ਦਿਓ ਕਿ ਪੰਮ ਆਈ ਹੈ ਘਰ ਨੂੰ।
ਹਾਂ, ਨਹੀਂ ਨਹੀਂ, ਮੈਂ ਦੱਸ ਦੇ ਹੈ, ਦੱਸ ਮੈਂ ਆਪਣੇ ਗਲ ਪਵਾਉਣਾ, ਮੈਂ ਕਦੀ ਵੀ ਨਹੀਂ ਦੱਸਦੀ।
ਆਹ ਚਲੋ ਠੀਕ ਆ ਫਿਰ।
ਆਹੋ ਚਲੋ ਠੀਕ ਹੈ ਫਿਰ।
ਮੈਨੂੰ ਤਾਂ ਕੁਛ ਨਹੀਂ ਸਮਝ ਆਉਂਦੀ। ਜੇ ਹੁਣ ਚਾਚੀ ਗੱਲ ਗਈ ਤੇ ਚਾਚੀ ਆਹ ਗੱਲ ਕਹਿਣ ਡਈ। ਕੀ ਮੈਨੂੰ ਲੱਗਦਾ ਕਿ ਸੱਚੀ ਇਹ ਸੁਧਰ ਨਹੀਂ ਸਕਦੇ? ਕਿਸੇ ਵੇਲੇ ਤਾਂ ਇਦਾਂ ਲੱਗਦਾ ਵਾ ਕਿ ਮੈਨੂੰ ਮੇਰਾ ਸਾਰਾ ਪਰਿਵਾਰ ਮਿਲ ਗਿਆ ਤੇ ਕਿਸੇ ਵੇਲੇ ਫਿਰ ਮਨ ਨੂੰ ਇਦਾਂ ਲੱਗਦਾ ਕਿ ਜਿੱਦਾਂ ਪੰਮ ਤੂੰ ਇਕੱਲੀ ਆ ਨਾ, ਤੂੰ ਇਕੱਲੀ ਰਹਿ ਜਾਣਾ, ਤੇਰੀ ਕਿਸਮਤ 'ਚ ਭੈਣ ਭਰਾਵਾਂ ਦਾ ਪਿਆਰ ਹੈ ਨਹੀਂ। ਜੇ ਮੈਂ ਇਹਨਾਂ ਨੂੰ ਗੁੱਸੇ ਹੁੰਨੀ ਆ ਤਾਂ ਮੈਂ ਸੋਚਦੀ ਵੀ ਤਾਂ ਇਹਨਾਂ ਦਾ ਹੈਗਾ ਹੀ ਨਾ, ਪਰ ਇਹਨਾਂ ਨੂੰ ਨਹੀਂ ਇੰਨੀ ਸਮਝ ਹੈਗੀ। ਇੰਨੇ ਮੈਂ ਪਰਦੇ ਪਾਉਣ ਡਈ ਕਿ ਚੱਲ ਕੋਈ ਨਹੀਂ, ਜੋ ਚਾਚੀ ਨੂੰ ਪਤਾ ਅੱਗੇ ਪਤਾ, ਚੱਲ ਗਾੜੀ ਕਹੋ ਕਿ ਚੱਲ ਸੁਧਰ ਗਏ, ਪਰ ਇਹਨਾਂ ਕਿੱਥੋਂ ਸੁਧਰਨਾ? ਕੀ ਪਤਾ ਕੀ ਮੇਰੇ ਕਰਮਾਂ 'ਚ। ਚਾਚੀ ਨੇ ਗੱਲ ਬੜੀ ਵੱਡੀ ਕਹਿਤੀ ਆ ਕਿ ਬੜੀ ਲੋੜ ਹੁੰਦੀ ਪੇਕਿਆਂ ਦੀ। ਅੱਜ ਮੈਂ ਤੇ ਹੈ ਵਾਂ, ਕੱਲ ਨੂੰ ਧੀਆਂ ਪੁੱਤਾਂ ਨੂੰ ਤਾਂ ਵਾਕਿਆ ਸਾਰੀ ਲੋੜ ਹੁੰਦੀ ਹੈ। ਕੋਈ ਦਿਨ ਤਿਉਹਾਰ ਵੀ ਨੀ ਨਾਨਕਿਆਂ ਤੋਂ ਬਿਨਾਂ ਹੁੰਦਾ। ਮੈਂ ਤਾਂ ਲੱਕੋ ਫਾਹੇ ਫਸ ਗਈ ਆਂ, ਨਾ ਮੈਂ ਛੱਡਣ ਜੋਗੀ ਆਂ ਤੇ ਨਾ ਰੱਖਣ ਜੋਗੀ ਆਂ। ਕੁੱਖ ਨਹੀਂ ਹਾਲ, ਕੀ ਕਰਾਂ ਤੇ ਕੀ ਨਾ ਕਰਾਂ।
ਡਈ ਹੁਣ ਕਰਨ। ਉਧਰ ਜਿੱਦਣ ਆਉਣਾ ਸੀ ਉਧਰ ਮੈਨੂੰ ਮਾਰ ਤਰਲੇ ਲੈਂਦੀ ਸੀ, ਨਹੀਂ ਚਾਚੀ, ਨਹੀਂ ਚਾਚੀ, ਸਾਰਾ ਕੁਝ ਮੈਂ ਇਦਾਂ ਕਰਾਂਗੇ, ਇਦਾਂ ਕਰਾਂਗੇ, ਤੇ ਹੁਣ ਵੇਲਾ ਕਿੱਦਾਂ ਮੈਨੂੰ ਬੁਝਾਰਤਾਂ ਪਾਉਂਦੀ ਆ, ਨਹੀਂ ਚਾਚੀ ਇਹ ਸਭ ਇਦਾਂ ਹੋ ਗਿਆ, ਸੁਧਰ ਗਿਆ, ਫਲਾਣ ਢੀਂਗ ਆ, ਕੁੱਖ ਨਹੀਂ ਹਾਲ ਇਹਦਾ। ਮੈਂ ਇਹਨੂੰ ਕਿਹਾ ਵੀ ਚੱਲ ਆਪਣਾ ਹਿੱਸਾ ਲੈ ਕੇ ਜਾਵੇ ਤੇ ਚੱਲ ਵਿੱਚੋਂ ਕੁਛ ਮੈਨੂੰ ਵੀ।